Ready, start. Bharat ਦੇ ਸੰਵਿਧਾਨ ਦੇ ਆਰਟੀਕਲ ਤਿੰਨ ਸੌ ਵੀਹ ਅਤੇ ਲੋਕ ਸੇਵਾ ਕਮਿਸ਼ਨ ਦੇ ਲਿਮੀਟੇਸ਼ਨ ਆਫ ਫੰਕਸ਼ਨਜ਼ ਦੇ ਰੈਗੂਲੇਸ਼ਨਾਂ ਅਨੁਸਾਰ ਰਾਜ ਸੇਵਾਵਾਂ ਵਿੱਚ ਨਿਯੁਕਤੀ ਲਈ ਲੋਕ ਸੇਵਾ ਕਮਿਸ਼ਨ ਜਾਂ, ਜਿੱਥੇ ਇਹ ਨਿਯੁਕਤੀ ਉਹਨਾਂ ਦੀ ਵਿਧੀ ਤੋਂ ਬਾਹਰ ਹੋਵੇ, ਅਧੀਨ ਸੇਵਾਵਾਂ ਚੋਣ ਬੋਰਡ ਜਾਂ ਉਹਨਾਂ ਦਾ ਕੰਮ ਕਰਨ ਵਾਲੀ ਹੋਰ ਚੋਣ ਅਥਾਰਟੀ ਦੀ ਸਿਫਾਰਿਸ਼ ਜਾਂ ਪ੍ਰਵਾਨਗੀ ਦੀ ਲੋੜ ਹੈ ਡੰਡੀ। ਪਰੰਤੂ ਜ਼ਰੂਰੀ ਹਾਲਾਤ ਵਿੱਚ ਨਿਯੁਕਤੀ ਅਧਿਕਾਰੀਆਂ ਨੂੰ ਛੇ ਮਹੀਨੇ ਲਈ ਤਦਅਰਥ ਆਧਾਰ 'ਤੇ ਅਸਾਮੀਆਂ ਭਰਨ ਦੀ ਆਗਿਆ ਦਿੱਤੀ ਗਈ ਹੈ ਡੰਡੀ। ਇਸ ਸੀਮਤ ਸਮੇਂ ਅਰਥਾਤ ਛੇ ਮਹੀਨੇ ਦੇ ਅੰਦਰ ਅੰਦਰ ਨਿਯਮਤ ਤੌਰ 'ਤੇ ਨਿਯੁਕਤੀ ਕਰਨ ਦਾ ਸਾਰਾ ਕੰਮ ਮੁਕੰਮਲ ਕਰਨਾ ਜ਼ਰੂਰੀ ਹੁੰਦਾ ਹੈ ਡੰਡੀ। ਪਰੰਤੂ ਇਹ ਵੇਖਣ ਵਿੱਚ ਆਇਆ ਹੈ ਕਿ ਨਿਯੁਕਤੀ ਅਧਿਕਾਰੀ ਆਮ ਤੌਰ 'ਤੇ ਕਮਿਸ਼ਨ ਜਾਂ ਬੋਰਡ ਦੀ ਪ੍ਰਵਾਨਗੀ ਲੈਣ ਵਿੱਚ ਅਣਗਹਿਲੀ ਕਰਦੇ ਹਨ, ਜਿਹੜਾ ਕਿ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਜਾਪਦਾ ਡੰਡੀ। ਪੰਜਾਬ ਲੋਕ ਸੇਵਾ ਕਮਿਸ਼ਨ ਨੇ ਭਿੰਨ ਭਿੰਨ ਵਿਭਾਗਾਂ ਦੀਆਂ ਅਜਿਹੀਆਂ ਬਕਾਇਦਾ ਨਿਯੁਕਤੀਆਂ ਦੇ ਅਜਿਹੇ ਮਾਮਲੇ ਸਰਕਾਰ ਦੇ ਨੋਟਿਸ ਵਿੱਚ ਲਿਆਂਦੇ ਹਨ, ਜਿਹੜੇ ਕਈ ਸਾਲਾਂ ਤੋਂ ਤਦਅਰਥ ਆਧਾਰ 'ਤੇ ਚਲੇ ਜਾ ਰਹੇ ਹਨ ਡੰਡੀ। ਅਧੀਨ ਸੇਵਾਵਾਂ ਵਿੱਚ ਤਦਅਰਥ ਆਧਾਰ 'ਤੇ ਕੀਤੀਆਂ ਨਿਯੁਕਤੀਆਂ ਦੀ ਸਥਿਤੀ ਹੋਰ ਵੀ ਭੈੜੀ ਹੈ ਅਤੇ ਚਿੰਤਾਜਨਕ ਕਹੀ ਜਾ ਸਕਦੀ ਹੈ ਡੰਡੀ। ਅਜਿਹੇ ਪ੍ਰਬੰਧ ਨਾ ਕੇਵਲ ਅਸੰਵਿਧਾਨਿਕ ਹੀ ਹਨ, ਬਲਕਿ ਅਣਉਚਿਤ ਅਤੇ ਪੱਖਪਾਤੀ ਰੁਚੀ ਵੀ ਦਰਸਾਉਂਦੇ ਹਨ ਡੰਡੀ। ਹਾਂਜੀ, ਸੈਕੰਡ ਪੈਰਾ ਲਿਖਾਂਗੇ। ਸਟਾਰਟ। ਸਾਲਾਨਾ ਗੁਪਤ ਰਿਪੋਰਟਾਂ ਲਿਖਣ ਦਾ ਮੁੱਖ ਮੰਤਵ ਇਹ ਹੈ ਕਿ ਨਿਯੁਕਤੀ ਅਧਿਕਾਰੀ ਪਾਸ ਹਰ ਇੱਕ ਕਰਮਚਾਰੀ ਦਾ ਸਹੀ ਮੁਲਾਂਕਣ ਤਿਆਰ ਹੋਵੇ, ਤਾਂ ਜੋ ਉਸ ਨੂੰ ਤਰੱਕੀ ਦੇਣ ਸਮੇਂ ਜਾਂ ਵਧੇਰੇ ਜ਼ਿੰਮੇਵਾਰੀ ਜਾਂ ਉੱਚ ਪੱਧਰ ਦੀ ਅਸਾਮੀ ਦੇਣ ਲੱਗਿਆਂ ਉਸ ਕਰਮਚਾਰੀ ਦੇ ਕੰਮ ਅਤੇ ਆਚਰਣ ਦਾ ਅੰਦਾਜ਼ਾ ਲਾਇਆ ਜਾ ਸਕੇ ਕਿ ਉਹ ਅਜਿਹੀ ਜ਼ਿੰਮੇਵਾਰੀ ਕਿੱਥੋਂ ਤੱਕ ਨਿਭਾ ਸਕਦਾ ਹੈ। ਡੰਡੀ। ਪ੍ਰਤੀਕੂਲ ਕਥਨ ਕਿਸੇ ਕਰਮਚਾਰੀ ਨੂੰ ਇਸ ਲਈ ਦੱਸੇ ਜਾਂਦੇ ਹਨ ਤਾਂ ਜੋ ਉਹ ਉਨ੍ਹਾਂ ਨੂੰ ਦੂਰ ਕਰਨ ਦਾ ਯਤਨ ਕਰੇ। ਡੰਡੀ। ਵਰਤਮਾਨ ਹਦਾਇਤਾਂ ਅਨੁਸਾਰ ਆਮ ਤੌਰ 'ਤੇ ਪ੍ਰਤੀਕੂਲ ਕਥਨਾਂ ਸੰਬੰਧੀ ਕਿਸੇ ਕਰਮਚਾਰੀ ਨਾਲ ਵਾਦ-ਵਿਵਾਦ ਵਿੱਚ ਪੈਣ ਦੀ ਲੋੜ ਨਹੀਂ ਅਤੇ ਉਸ ਕਰਮਚਾਰੀ ਦੀ ਪ੍ਰਤੀਬੇਨਤੀ ਉਨ੍ਹਾਂ ਹਾਲਤਾਂ ਵਿੱਚ ਵਿਚਾਰੀ ਜਾ ਸਕਦੀ ਹੈ ਜੇਕਰ ਪ੍ਰਤੀਕੂਲ ਕਥਨ ਗਲਤੀ ਜਾਂ ਮੰਦਭਾਵਨਾ ਨਾਲ ਲਿਖੇ ਗਏ ਹੋਣ। ਡੰਡੀ। ਪਰੰਤੂ ਅਜਿਹੀ ਪ੍ਰਤੀਕੂਲ ਟਿੱਪਣੀ ਨੂੰ ਖਾਰਜ ਕਰਨ ਸੰਬੰਧੀ ਪ੍ਰਤੀਬੇਨਤੀ ਨੂੰ ਅਜਿਹਾ ਮੌਕਾ ਨਹੀਂ ਸਮਝਿਆ ਜਾ ਸਕਦਾ ਜਿਸ ਦਾ ਲਾਭ ਉਠਾ ਕੇ ਜਾਂ ਜਿਸ ਦੀ ਆੜ ਵਿੱਚ ਸੰਬੰਧਿਤ ਕਰਮਚਾਰੀ ਆਪਣੇ ਅਫ਼ਸਰ ਦੇ ਵਿਰੁੱਧ ਆਪਣੇ ਮਨ ਦਾ ਉਬਾਲ ਕੱਢੇ, ਜਿਸ ਨੇ ਅਜਿਹੇ ਕਥਨ ਰਿਪੋਰਟ ਵਿੱਚ ਲਿਖੇ ਹੁੰਦੇ ਹਨ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸੰਬੰਧਿਤ ਕਰਮਚਾਰੀਆਂ ਨੂੰ ਆਪਣੀ ਸਫਾਈ ਪੇਸ਼ ਕਰਨ ਦਾ ਪੂਰਾ ਹੱਕ ਹੈ, ਪਰ ਇਸ ਦਾ ਭਾਵ ਇਹ ਨਹੀਂ ਕਿ ਉਨ੍ਹਾਂ ਦੇ ਜੀਅ ਵਿੱਚ ਜੋ ਆਵੇ ਉਗਲ ਦੇਣ। ਡੰਡੀ।